ਜੀ ਲੱਖੋਵਾਲ ਸਾਹਿਬ, ਅੱਜ ਦੀ ਜਿਹੜੀ ਬੈਠਕ ਆ, ਕਿਹੜੇ ਕਿਹੜੇ ਵਿਸ਼ਿਆਂ ਤੇ ਗੱਲਬਾਤ ਹੋਈ ਆ ਔਰ ਕੀ ਅਗਲੀ ਰਣਨੀਤੀ ਤੁਹਾਡੀ?
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਲੁਧਿਆਣੇ ਦਫ਼ਤਰ ਵਿੱਚ ਹੋਈ ਆ। ਉਹਦੇ ਵਿੱਚ ਜਿਹੜਾ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਭਾਵੇਂ ਦਸ ਸਾਲ ਕੇਂਦਰ ਸਰਕਾਰ ਨੂੰ ਸੱਤਾ ਦੇ ਵਿੱਚ ਹੋ ਗਏ ਸੀ, ਸਾਡੇ ਨਾਲ ਇੱਕ ਵੱਡਾ ਵਾਅਦਾ ਕਰਕੇ ਸਰਕਾਰ ਬਣਾਈ ਸੀ ਵੀ ਸਵਾਮੀਨਾਥਨ ਕਮਿਸ਼ਨ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਦੇ ਨਾਲ ਅਸੀਂ ਭਾਅ ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਅੱਜ ਤੱਕ ਉਹਨਾਂ ਨੇ ਇੱਕ ਬਜਟ ਦੇ ਵਿੱਚ ਜਿਹੜਾ ਬਹੁਤ ਨਮੋਸ਼ੀ ਭਰਿਆ ਬਜਟ ਪੇਸ਼ ਕੀਤਾ, ਜਿਹਦੇ ਵਿੱਚ ਕਿਸਾਨ ਮਜ਼ਦੂਰਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ, ਕੋਈ ਸਾਨੂੰ ਰਾਹਤ ਨਹੀਂ ਦਿੱਤੀ ਗਈ। ਅਸੀਂ ਉਮੀਦ ਕਰਦੇ ਸੀ ਵੀ ਕਿਸਾਨੀ ਕਰਜ਼ੇ ਮਾਫ ਹੋਣਗੇ, ਫਸਲਾਂ ਦੇ ਭਾਅ ਜਿਹੜੇ ਸੀ ਟੂ ਪਲੱਸ ਪੰਜਾਹ ਪਰਸੈਂਟ ਦਾ ਮਿਲਣਗੇ, ਕਿਸਾਨਾਂ ਨੂੰ ਪੈਨਸ਼ਨ ਮਿਲੂਗੀ, ਸਾਡਾ ਬੀਮਾ ਪਾਲਿਸੀ ਯੋਜਨਾ ਜਿਹੜੀ ਆ ਉਹ ਲਾਗੂ ਸਰਕਾਰ ਕਰੂਗੀ, ਮਜ਼ਦੂਰਾਂ ਦੇ ਕਰਜ਼ੇ ਮਾਫ ਹੋਣਗੇ, ਸਾਡੇ ਵਾਹਗੇ ਬਾਰਡਰ ਵਗੈਰਾ ਖੋਲ੍ਹਣ ਦੀ ਕੋਈ ਗੱਲ ਕੀਤੀ ਜਾਊਗੀ, ਪੰਜਾਬ ਸਟੇਟ ਜਿਹੜੀ ਆ ਉਹਨੂੰ ਕੋਈ ਸਪੈਸ਼ਲ ਪੈਕੇਜ ਦਾ ਐਲਾਨ ਹੋਊ। ਪਰ ਸਾਡੇ ਪੰਜਾਬ ਨੂੰ ਵੀ ਅਣਗੌਲਿਆ ਕੀਤਾ ਗਿਆ, ਇੱਕ ਵੀ ਰਾਹਤ ਨਹੀਂ ਦਿੱਤੀ ਗਈ। ਸਿਰਫ ਤਿੰਨ ਤੋਂ ਪੰਜ ਲੱਖ ਦੀ ਜਿਹੜੀ ਇੱਕ ਲਿਮਟ ਵਧਾ ਦਿੱਤੀ ਗਈ ਆ, ਉਹਦੀ ਸਾਨੂੰ ਕੋਈ ਲੋੜ ਨਹੀਂ। ਅੱਗੇ ਹੀ ਸਾਡੇ ਸਿਰ ਇੰਨਾ ਕਰਜ਼ਾ ਇੱਕ ਲੱਖ ਕਰੋੜ ਦਾ ਤਾਂ ਪੰਜਾਬ ਸਿਰ ਅੱਗੇ ਕਰਜ਼ਾ, ਸਾਨੂੰ ਕਰਜ਼ੇ ਦੀ ਹੋਰ ਲੋੜ ਨਹੀਂ, ਸਾਨੂੰ ਕਰਜ਼ੇ ਦੀ ਰਾਹਤ ਦੀ ਵੱਡੀ ਲੋੜ ਹੈ। ਫੌਰੀ ਤੌਰ 'ਤੇ ਕੇਂਦਰ ਸਰਕਾਰ ਨੂੰ ਕਿਹਾ ਗਿਆ ਤੇ ਵਿਚਾਰ ਕਰਕੇ ਫੌਰੀ ਤੌਰ 'ਤੇ ਪੰਜਾਬ ਨੂੰ ਕੋਈ ਆਰਥਿਕ ਪੈਕੇਜ, ਕਿਸਾਨਾਂ ਨੂੰ ਆਰਥਿਕ ਪੈਕੇਜ, ਮਜ਼ਦੂਰਾਂ ਨੂੰ ਆਰਥਿਕ ਪੈਕੇਜ ਦੇਵੇ। ਦੂਜਾ ਜਿਹੜਾ ਉਹਨਾਂ ਨੇ ਖੇਤੀਬਾੜੀ ਨੀਤੀ ਖਰੜਾ ਤਿਆਰ ਕੀਤਾ ਕੇਂਦਰ ਸਰਕਾਰ ਨੇ, ਉਹ ਅਸੀਂ ਕਹਿੰਦੇ ਹਾਂ ਵੀ ਇੱਕ ਕਾਲੇ ਕਾਨੂੰਨਾਂ ਦੀ ਕਾਪੀ ਆ ਜਿਹੜੇ ਅਸੀਂ ਵਾਪਸ ਕਰਾ ਕੇ ਆਏ ਹਾਂ। ਉਹ 'ਚ ਮੰਡੀ ਬਰਬਾਦ ਹੋ ਜੂ, ਉਹ 'ਚ ਆੜ੍ਹਤੀਆ, ਵਪਾਰੀ, ਮਜ਼ਦੂਰ ਹਰ ਇੱਕ ਉਹ 'ਚ ਬਰਬਾਦ ਕਰਦੇ ਸਰਕਾਰ ਤੋਂ ਲਿਆ। ਅਤੇ ਉਹ ਸਰਕਾਰਾਂ ਜਿਹੜੀਆਂ ਨੇ ਸਾਡੀਆਂ, ਜਿਵੇਂ ਪੰਜਾਬ ਸਰਕਾਰ ਆ, ਉਹ ਸਰਕਾਰਾਂ ਨੂੰ ਇਹਨਾਂ ਨੇ ਭੇਜਿਆ ਵੀ ਸਾਨੂੰ ਇਹਦੇ 'ਤੇ ਲਿਖ ਕੇ ਦੱਸੋ। ਉਹ ਅਸੀਂ ਪੰਜਾਬ ਸਰਕਾਰ ਨੂੰ ਵੀ ਕਿਹਾ ਸੀ ਵੀ ਫੌਰੀ ਤੌਰ 'ਤੇ ਤੁਸੀਂ ਇਹਦਾ ਵਿਰੋਧ ਕਰੋ ਅਤੇ ਫੌਰੀ ਤੌਰ 'ਤੇ ਇਜਲਾਸ ਸੱਦੋ, ਇਜਲਾਸ 'ਚ ਤੁਸੀਂ ਇਹ ਫੈਸਲਾ ਕਰਕੇ ਪਾ ਕੇ ਉਹਨਾਂ ਨੂੰ ਭੇਜੋ ਵੀ ਸਾਨੂੰ ਇਹ ਨਹੀਂ ਮਨਜ਼ੂਰ। ਪਰ ਪੰਜਾਬ ਸਰਕਾਰ ਨੇ ਸਾਨੂੰ ਜ਼ੁਬਾਨੀ ਤਾਂ ਕਹਿ ਦਿੱਤਾ ਵੀ ਸਾਨੂੰ ਅਸੀਂ ਇਹ ਕਰਾਂਗੇ, ਪਰ ਅਜੇ ਤੱਕ ਉਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਨਹੀਂ ਸੱਦਿਆ। ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ। ਸਾਡੀ ਚੌਵੀ ਪੱਚੀ ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਮੀਟਿੰਗ ਹੋਈ ਸੀ ਐਸ ਕੇ ਐਮ ਦੀ। ਐਸ ਕੇ ਐਮ ਦਾ ਇਹ ਫੈਸਲਾ ਵੀ ਸਾਰੀਆਂ ਸਟੇਟਾਂ ਦੇ ਵਿੱਚ ਇਹਦੇ ਖਿਲਾਫ ਅਸੀਂ ਪੱਕੇ ਮੋਰਚੇ ਲਾਵਾਂਗੇ। ਉਹਦੇ ਤਹਿਤ ਅਸੀਂ ਪੰਜਾਬ ਦੇ ਵਿੱਚ ਫੈਸਲਾ ਲਿਆ ਵੀ ਪੰਜ ਮਾਰਚ ਨੂੰ ਅਸੀਂ ਪੰਜਾਬ 'ਚ ਪੱਕੇ ਤੌਰ 'ਤੇ ਇੱਕ ਵੱਡੇ ਮੋਰਚੇ ਦੀ ਤਿਆਰੀ ਕਰ ਰਹੇ ਹਾਂ। ਉਹ ਅਸੀਂ ਪੰਜਾਬ ਸਰਕਾਰ ਖਿਲਾਫ ਲਾਵਾਂਗੇ ਵੀ ਫੌਰੀ ਤੌਰ 'ਤੇ ਇਜਲਾਸ ਸੱਦ ਕੇ ਇਹ ਮੋਰਚਾ ਜਿਹੜਾ ਇਹ ਇਹਨੂੰ ਵਾਪਸ ਲਿਆ ਜਾਵੇ। ਔਰ ਜਿਹੜੀਆਂ ਬਾਰਾਂ ਚੌਦਾਂ ਮੰਗਾਂ ਦੋ ਸਾਲ ਪਹਿਲਾਂ ਪੰਜਾਬ ਸਰਕਾਰ ਨੇ ਸਾਡੇ ਤੋਂ ਮੰਗੀ ਮੰਨੀਆਂ ਸੀ, ਸਾਡੇ ਤਿੰਨ ਦਿਨ ਦਾ ਅਸੀਂ ਮੋਰਚਾ ਚੰਡੀਗੜ੍ਹ ਲਾਇਆ ਸੀ, ਉਹ ਵੀ ਇੱਕ ਵੀ ਮੰਗ ਇਹਨਾਂ ਨੇ ਸਾਡੀ ਇਹਨਾਂ ਨੇ ਲਾਗੂ ਨਹੀਂ ਕੀਤੀ। ਉਹ ਵੀ ਅਸੀਂ ਵਾਰਨਿੰਗ ਦਿੰਦੇ ਹਾਂ ਪੰਜਾਬ ਸਰਕਾਰ ਕੋਲ ਜੇ ਵੀਹ ਪੱਚੀ ਦਿਨ ਹੈਗੇ ਆ, ਜੇ ਇਹਨਾਂ ਨੇ ਮੋਰਚਾ ਨਹੀਂ ਲਵਾਉਣਾ ਤਾਂ ਫੌਰੀ ਤੌਰ 'ਤੇ ਸਾਡੀਆਂ ਮੰਗਾਂ ਦਾ ਇਹ ਪੰਜਾਬ ਸਰਕਾਰ ਐਲਾਨ ਕਰੇ, ਨਹੀਂ ਤਾਂ ਅਸੀਂ ਪੱਕੇ ਤੌਰ 'ਤੇ ਹਜ਼ਾਰਾਂ ਕਿਸਾਨ ਅਤੇ ਹਜ਼ਾਰਾਂ ਟਰੈਕਟਰ ਟਰਾਲੀ ਸਮੇਤ ਰਾਸ਼ਨ ਦੇ ਅਸੀਂ ਪੱਕੇ ਤੌਰ ਤੇ ਚੰਡੀਗੜ੍ਹ ਵੱਲ ਨੂੰ ਪੰਜ ਤਰੀਕ ਨੂੰ, ਪੰਜ ਮਾਰਚ ਨੂੰ ਅਸੀਂ ਵਹੀਰਾਂ ਕੱਤਾਂਗੇ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਤੇ ਅੱਜ ਅਸੀਂ ਡਿਊਟੀਆਂ ਲਾ ਦਿੱਤੀਆਂ ਨੇ। ਸਾਰੇ ਪੰਜਾਬ ਦੇ ਵਿੱਚੋਂ ਸਾਡੇ ਅਹੁਦੇਦਾਰ ਸਾਹਿਬਾਨ ਆਏ ਸੀ। ਸਾਡੇ ਕੋਲ ਹਜ਼ਾਰਾਂ ਟਰਾਲੀਆਂ ਦੀਆਂ ਜਿਹੜੀਆਂ ਅੱਜ ਡਿਊਟੀਆਂ ਲੱਗ ਗਈਆਂ, ਹਜ਼ਾਰਾਂ ਬੰਦਿਆਂ ਦੀਆਂ ਰਾਸ਼ਨਾਂ ਦੀਆਂ ਡਿਊਟੀਆਂ ਲੱਗ ਗਈਆਂ ਨੇ। ਅਸੀਂ ਪੂਰੀ ਤਿਆਰੀ ਦੇ ਨਾਲ ਚੰਡੀਗੜ੍ਹ ਵੱਲ ਨੂੰ ਵਹੀਰਾਂ ਕੱਤਾਂਗੇ।
ਲੱਖੋਵਾਲ ਸਾਹਿਬ, ਲਗਾਤਾਰ ਪਹਿਲਾਂ ਵੀ ਜਿਵੇਂ ਧਰਨਾ ਚੱਲ ਰਿਹਾ, ਪ੍ਰਦਰਸ਼ਨ ਚੱਲ ਰਿਹਾ, ਖਨੌਰੀ ਬਾਰਡਰ ਤੇ ਵੀ ਹੈ, ਸ਼ੰਭੂ ਬਾਰਡਰ ਤੇ ਵੀ ਹੈ, ਲੱਗਦਾ ਕਿਤੇ ਨਾ ਕਿਤੇ ਹੁਣ ਜਿਹੜੀ ਰਾਹਤ ਮਿਲਣੀ ਚਾਹੀਦੀ ਸੀ ਕਿਸਾਨਾਂ ਨੂੰ, ਜਿਵੇਂ ਉਮੀਦ ਸੀਗੀ ਕੇਂਦਰ ਵੱਲੋਂ, ਉਹ ਵੀ ਕਿਤੇ ਨਾ ਕਿਤੇ ਗੱਲਬਾਤ ਦਾ ਦੌਰ ਹਾਲੇ ਵੀ ਜਿਹੜਾ ਸ਼ੁਰੂ ਨਹੀਂ ਹੋ ਪਾਇਆ।
ਨਹੀਂ, ਚੌਦਾਂ ਤਰੀਕ ਉਹਨਾਂ ਨੇ ਸੱਦੀ ਆ, ਉਹ ਜਿਹੜੇ ਅੰਦੋਲਨ 'ਚ ਬੈਠੇ ਆ ਸਾਡੇ ਕਿਸਾਨ ਵੀਰ, ਤੇ ਪਰ ਉਹ ਸਰਕਾਰ ਸੁਹਿਰਦ ਨਹੀਂ ਹੈਗੀ। ਸਰਕਾਰ ਜਾਣ ਕੇ ਉਲਝਾਉਣਾ ਚਾਹੁੰਦੀ ਹੈ, ਸਰਕਾਰ ਜਾਣ ਕੇ ਸਾਨੂੰ ਪੱਟਣਾ ਚਾਹੁੰਦੀ ਆ। ਸਾਰੇ ਜਥੇਬੰਦੀਆਂ ਨੂੰ ਕਿਉਂ ਨਹੀਂ ਸੱਦਾ ਪੱਤਰ ਦਿੱਤਾ ਗਿਆ? ਸਾਰੀਆਂ ਨੂੰ ਗੱਲਬਾਤ 'ਚ ਕਿਉਂ ਨਹੀਂ ਹਾਜ਼ਰ ਸਰਕਾਰ ਕਰ ਰਹੀ? ਸਾਡੀਆਂ ਫਸ ਮਸਲੇ ਇੱਕ ਨੇ, ਸਾਡੀਆਂ ਜਿਹੜੀਆਂ ਮੰਗਾਂ ਇੱਕ ਨੇ, ਉਹ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਇੱਥੇ ਵਾਲੀਆਂ ਪੰਜਾਬ ਵਾਲੀਆਂ ਮੰਗਾਂ ਵੀ ਇੱਕ ਨੇ ਤੇ ਉਹ ਵੀ ਸਰਕਾਰ ਨੂੰ ਫੌਰੀ ਤੌਰ 'ਤੇ, ਅਸੀਂ ਨਹੀਂ ਕਹਿੰਦੇ ਸਾਨੂੰ ਮੀਟਿੰਗ ਸੱਦੋ, ਸਾਡੀਆਂ ਗੱਲਾਂ ਹੀ ਮੰਨ ਲੈਣ, ਸਰਕਾਰ ਐਲਾਨ ਕਰ ਦੇਵੇ। ਨਹੀਂ ਤਾਂ ਸਰਕਾਰ ਆਪ ਜ਼ਿੰਮੇਵਾਰ ਆ ਸਾਨੂੰ ਜਿਹੜੇ ਇਹ ਮੋਰਚੇ ਲਵਾਉਣ 'ਚ, ਆਪ ਲੋਕਾਂ ਨੂੰ ਤਕਲੀਫ ਦੇਣ ਦੇ ਹੱਕ 'ਚ ਜਿਹੜੀ ਸਰਕਾਰ ਕਰਵਾ ਰਹੀ ਆ ਸਾਡੇ ਤੋਂ, ਉਹਦੇ ਲਈ ਸਰਕਾਰ ਹੀ ਜ਼ਿੰਮੇਵਾਰ ਆ।
ਤੁਹਾਨੂੰ ਕੋਈ ਸੱਦਾ ਆਇਆ ਜੀ ਕੇਂਦਰ ਸਰਕਾਰ ਵੱਲੋਂ ਕੋਈ ਗੱਲਬਾਤ ਦੇ ਦੌਰ ਦਾ?
ਨਹੀਂ, ਸਾਨੂੰ ਕੋਈ ਗੱਲਾਂ ਬਾਤਾਂ ਹੀ ਨੇ, ਸਾਨੂੰ ਕੋਈ ਸੱਦਾ ਨਹੀਂ ਆਇਆ। ਅਸੀਂ ਤਾਂ ਕਹਿੰਦੇ ਹਾਂ ਕੇਂਦਰ ਸਰਕਾਰ ਸਾਡੇ ਦੂਸਰੇ ਵੀਰਾਂ ਨਾਲ ਹੀ ਗੱਲ ਕਰਕੇ ਉਹ ਮਸਲੇ ਜਿਹੜੇ ਸਾਡੇ ਸੇਮ ਮਸਲੇ ਨੇ, ਸੇਮ ਸਾਡੀਆਂ ਮੰਗਾਂ ਨੇ। ਇੱਕ ਮਸਲਾ ਨਵਾਂ ਜਿਹੜਾ ਜੁੜਿਆ ਖੇਤੀਬਾੜੀ ਨੀਤੀ ਖਰੜੇ ਦਾ, ਉਹ ਨਵੀਂ ਸਾਡੀ ਮੰਗ ਐਡ ਹੋਈ ਆ, ਉਹ ਸਾਰਿਆਂ ਨੂੰ ਜ਼ਰੂਰੀ ਮੰਗ ਹੈ, ਐਮ ਐਸ ਪੀ ਤੋਂ ਵੀ ਜ਼ਰੂਰੀ ਮੰਗ ਆ। ਉਹ ਅਸੀਂ ਦਬਾਅ ਪਾ ਰਹੇ ਹਾਂ ਪੰਜਾਬ ਸਰਕਾਰ 'ਤੇ ਵੀ ਉਹ ਉਹਨੂੰ ਵਾਪਸ ਕਰਨ, ਬਾਕੀ ਸਟੇਟਾਂ ਵੀ ਉਹਨੂੰ ਵਾਪਸ ਕਰਨ ਤਾਂ ਕਿ ਉਹ ਲਾਗੂ ਨਾ ਹੋ ਸਕੇ।
ਇੱਕ ਸਰਕਾਰ ਦੀ ਨਹਿਰੀ ਪਾਣੀ ਦੇ ਨਾਲ ਜੋੜਨ ਲਈ ਸ਼ਹਿਰਾਂ ਨੂੰ ਯਤਨ ਕਰ ਰਹੀ ਹੈ ਕਿ ਉਹ ਵੀ ਜਲਦੀ ਜਲਦੀ ਜਿਹੜਾ ਨਹਿਰੀ ਪਾਣੀ ਦਿੱਤਾ ਜਾਵੇ ਤਾਂ ਕਿ ਗਰਾਊਂਡ ਵਾਟਰ, ਜਿਹੜਾ ਧਰਤੀ ਹੇਠਲਾ ਪਾਣੀ ਹੈ, ਉਹ ਖਤਮ ਨਾ ਹੋ ਸਕੇ। ਤਾਂ ਕਿਸਾਨ ਵੀ ਲਗਾਤਾਰ ਇਹ ਡਿਮਾਂਡ ਕਰ ਰਹੇ ਸੀ, ਤਾਂ ਉਹਨਾਂ ਨੂੰ ਨਹਿਰੀ ਪਾਣੀ ਦੇ ਨਾਲ ਜੋੜਿਆ ਜਾਵੇ।
ਅਸੀਂ ਤਾਂ ਕਹਿੰਦੇ ਹਾਂ ਵੀ ਹਰ ਖੇਤ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ ਅਤੇ ਨਹਿਰੀ ਪਾਣੀ ਜਿਵੇਂ ਨਹਿਰਾਂ ਪੱਕੀਆਂ ਕਰ ਰਹੇ ਹਾਂ ਅਸੀਂ, ਉਹਦਾ ਧਰ ਧਰਤੀ ਦੇ ਹੇਠਲੇ ਪਾਸੇ ਦਾ ਵਿਰੋਧ ਕਰਦੇ ਹਾਂ ਪੱਕਾ ਹੋਣ ਦਾ। ਸਾਈਡਾਂ ਪੱਕੀਆਂ ਕਰਨ 'ਚ ਸਾਨੂੰ ਕੋਈ ਐਡਾ ਇਤਰਾਜ਼ ਨਹੀਂ ਹੈਗਾ ਅਤੇ ਜਿਹੜਾ ਪਾਣੀ ਆ ਉਹ ਬਚਾਇਆ ਜਾਵੇ। ਜਿਹੜਾ ਹੁਣ ਪੋਲਿਊਟ ਜਿਹੜਾ ਲੁਧਿਆਣੇ ਦੀਆਂ ਹੀ ਫੈਕਟਰੀਆਂ ਦਾ ਪਾਣੀ ਜਾਂਦਾ ਬੁੱਢੇ ਦਰਿਆ 'ਚ, ਉਹਨੂੰ ਟਰੀਟ ਕਰਕੇ ਉਹਨੂੰ ਹੀ ਕੰਮ ਲਿਆ ਜਾ ਸਕਦਾ, ਉਹਨੂੰ ਹੀ ਖੇਤੀਬਾੜੀ ਦੇ ਵਰਤੋਂ 'ਚ ਲਿਆ ਜਾ ਸਕਦਾ। ਜਿਹੜੀਆਂ ਫ ਫੈਕਟਰੀਆਂ ਟਰੀਟ ਕਰਦੀਆਂ, ਉਹਨਾਂ ਨੂੰ ਦੁਬਾਰਾ ਪਾਣੀ ਉਹ ਕਿਉਂ ਨਹੀਂ ਦਿੱਤਾ ਜਾ ਸਕਦਾ? ਹੁਣ ਡਾਈ ਫੈਕ ਫੈਕਟਰੀ, ਉਹਨੇ ਕਿਹੜਾ ਪਾਣੀ ਪੀਣਾ, ਉਹਨੇ ਤਾਂ ਸਿਰਫ ਟਰੀਟ ਹੀ ਕਰਨਾ। ਉਹਨੂੰ ਉਹੀ ਦੁਬਾਰਾ ਪਾ ਪਾਣੀ ਰੀਸਾਈਕਲ ਕਰਕੇ ਲੱਖਾਂ ਲੀਟਰ ਉਹ ਪਾਣੀ ਰੋਜ਼ ਕੱਢਦੀਆਂ ਨੇ ਜਿਹੜੀਆਂ ਇਹੋ ਜਿਹੀਆਂ ਫੈਕਟਰੀਆਂ ਨੇ, ਉਹਨਾਂ ਨੂੰ ਦੁਬਾਰਾ ਪਾਣੀ ਰੀਟਰੀਟ ਕਰਕੇ ਦਿੱਤਾ ਜਾ ਸਕਦਾ।
ਹਾਂਜੀ ਮੇਲੋ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਹੁਣ ਅਗਲੀ ਰਣਨੀਤੀ ਪੰਜ ਤਰੀਕ ਦੀ ਜ਼ਿਕਰ ਕੀਤਾ ਜਾ ਰਿਹਾ।
ਅੱਜ ਜਿਹੜੀ ਮਹੀਨਾ ਬਾਅਦ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਹੁੰਦੀ ਸੀ, ਉਹ ਮੀਟਿੰਗ ਹੋਈ ਆ।
ਮੀਟਿੰਗ ਦੇ ਵਿੱਚ ਬਹੁਤ ਵਿਚਾਰਾਂ ਹੋਈਆਂ ਨੇ। ਉਹ ਦਿੱਲੀ ਬਾਰੇ ਵੀ ਜੋ ਉਹਨਾਂ ਨੇ ਮੰਗਾਂ ਅਸੀਂ ਮਨਾਉਣੀਆਂ ਸੀ, ਉਹ ਮੰਨੀ ਹੋਈਆਂ ਨੇ, ਉਹ ਵੀ ਉਹਨਾਂ ਨੇ ਸਾਡੀਆਂ ਨਹੀਂ ਮੰਨੀਆਂ, ਵਾਪਸ ਕੀਤੀਆਂ ਨੇ। ਆ ਮੋਰਚਾ ਸਾਡਾ ਜਿਹੜਾ ਚੰਡੀਗੜ੍ਹ ਲੱਗਿਆ ਖਨੌਰੀ 'ਤੇ, ਇਹ ਉਹੀ ਨੇ ਮੰਗਾਂ ਸਾਡੀਆਂ ਜਿਹੜੀਆਂ ਅਸੀਂ ਪੋਸਟਪੋਨ ਕਰਕੇ ਆਏ ਸੀ, ਉਹ ਤੋਂ ਬਾਅਦ ਲੈ ਲਾਂਗੇ ਅਸੀਂ। ਅੱਜ ਜਿਹੜਾ ਅਸੀਂ ਪੰਜ ਮਾਰਚ ਦਾ ਧਰਨਾ ਜਾਂ ਚੰਡੀਗੜ੍ਹ ਜਾਮ ਕਰਨਾ, ਇਹ ਪੰਜ ਤਰੀਕ ਬਾਰੇ ਬਹੁਤੇ ਫੈਸਲੇ ਲਏ ਸੀਗੇ। ਜਿਹੜੀ ਪੰਜਾਬ ਦੇ ਸੰਬੰਧ 'ਚ ਚੀਜ਼ਾਂ ਨੇ, ਉਹ ਪੰਜਾਬ ਤੋਂ ਮਨਵਾਉਣੀਆਂ ਨੇ। ਜਿਵੇਂ ਆਹ ਦੇਖੋ ਤੁਸੀਂ ਹੁਣ ਕੁੱਤਿਆਂ ਦਾ ਕੀ ਹਾਲ ਆ, ਇਹ ਮੰਨੇ ਹੋਏ ਨੇ ਵੀ ਅਸੀਂ ਇਹਦਾ ਬੰਦੋਬਸਤ ਕਰਾਂਗੇ। ਡੰਗਰਾਂ ਦਾ ਕੀ ਹਾਲ ਆ, ਡੰਗਰ ਦੇਖੋ ਅਵਾਰਾ ਫਿਰਦੇ ਨੇ, ਕਿੰਨੇ ਬੰਦੇ ਮਰਦੇ ਨੇ। ਜਿਹੜਾ ਇਹ ਖਰੜਾ ਖੇਤੀਬਾੜੀ ਵਾਲਿਆਂ ਨੇ ਭੇਜਿਆ, ਇਹ ਕਿਸਾਨਾਂ ਲਈ ਬਹੁਤ ਮਾਰੂ ਆ। ਇਹਦੇ ਨਾਲ ਕਿਸਾਨ ਖਤਮ ਹੋ ਜਾਣਗੇ, ਮਜ਼ਦੂਰ ਖਤਮ ਹੋ ਜਾਣਗੇ, ਆੜ੍ਹਤੀਏ ਖਤਮ ਹੋ ਜਾਣਗੇ। ਅੱਜ ਵੱਡੇ ਵੱਡੇ ਮਾਲ ਬਣ ਰਹੇ ਨੇ, ਇਹਦੇ ਨਾਲ ਛੋਟਾ ਵਪਾਰੀ ਵੀ ਖਤਮ ਹੋਊਗਾ। ਅਸੀਂ ਇਸ ਸੰਬੰਧ ਦੇ ਵਿੱਚ ਜਦੋਂ ਸਾਡੀਆਂ ਪਹਿਲਾਂ ਇਹਨਾਂ ਨੇ ਮੰਗਾਂ ਮੰਨੀਆਂ ਸੀ, ਉਹ ਬਾਰਾਂ ਮੰਗਾਂ ਸੀ, ਅਸੀਂ ਬਾਰਾਂ ਮੰਗੀਆਂ, ਜਿਨ੍ਹਾਂ ਦੇ ਵਿੱਚੋਂ ਪੰਜਾਬ ਦੇ ਕਿਸਾਨਾਂ ਨੂੰ ਆਪਣਾ ਜਿਹੜਾ ਉਹਦੀ ਪੈਨਸ਼ਨ ਲਾਉਣੀ ਆ ਜਾਂ ਹੋਰ ਜਿੰਨੇ ਵੀ ਉਹ ਮੁੱਦੇ ਮੰਨੇ ਸੀ, ਉਹ ਮਨਾਉਣ ਲਈ ਅਸੀਂ ਚੰਡੀਗੜ੍ਹ ਧਰਨਾ ਦੇ ਰਹੇ ਹਾਂ। ਅਸੀਂ ਅੱਗੇ ਵੀ ਜਦੋਂ ਚੰਡੀਗੜ੍ਹ ਰੋਕਿਆ ਸੀ, ਉਦੋਂ ਵੀ ਅਸੀਂ ਮੰਗਾਂ ਮਨਵਾ ਕੇ ਆਏ ਸੀ। ਅੱਜ ਵੀ ਅਸੀਂ ਤਿਆਰੀਆਂ ਕਰ ਰਹੇ ਹਾਂ, ਦੁਬਾਰਾ ਫੇਰ ਮੀਟਿੰਗ ਸੱਦੀ ਜਾਊਗੀ, ਪੂਰੇ ਅੰਕੜੇ ਦੱਸਾਂਗੇ ਵੀ ਇੰਨੇ ਸਾਡੀਆਂ ਟਰਾਲੀਆਂ, ਇੰਨੇ ਬੰਦੇ ਜਾਣਗੇ। ਜਦੋਂ ਅਸੀਂ ਮਨਮੋਹਨ ਸਿੰਘ ਨੂੰ ਮੈਮੋਰੰਡਮ ਦੇਣ ਜਾਣਾ ਸੀਗਾ ਆਪਣੇ ਪ੍ਰਾਈਜ਼ ਇੰਡੈਕਸ ਬਾਰੇ, ਤਾਂ ਉਹਨੇ ਮੀਟਿੰਗ ਸੱਦ ਕੇ ਸਾਡੀ ਚੋਰ ਸਾਡੇ ਮੂਹਰੇ ਝੁਕ ਗਿਆ ਸੀ। ਇਸੇ ਤਰ੍ਹਾਂ ਅਸੀਂ ਭਗਵੰਤ ਮਾਨ ਨੂੰ ਵੀ ਝੁਕਾਵਾਂਗੇ ਅਤੇ ਆਪਣੀਆਂ ਮੰਗਾਂ ਮਨਵਾ ਕੇ ਆਵਾਂਗੇ। ਹੁਣ ਤਾਂ ਉਦੋਂ ਵੀ ਸੌਖਾ ਹੋ ਗਿਆ, ਦਿੱਲੀ ਦੇ ਵਿੱਚ ਮਾਂਜਾ ਫਿਰ ਗਿਆ ਇਹਨਾਂ ਦਾ। ਹੁਣ ਤਾਂ ਇਹ ਪੰਜਾਬ ਬਾਰੇ ਸੋਚਣ, ਪੰਜਾਬ 'ਚ ਹੀ ਮਾਂਜਾ ਫਿਰੂ ਇਹਨਾਂ ਦਾ। ਜੇ ਹਲੇ ਵੀ ਆਵਾਜ਼ ਨਾ ਆਏ, ਇਹ ਹਲੇ ਵੀ ਸੁਰਤ ਨਹੀਂ ਆਈ ਇਹਨਾਂ ਦੀ, ਤਾਂ ਇਹਨਾਂ ਤੋਂ ਦਿੱਲੀ ਵਾਲੇ ਤੋਂ ਸਬਕ ਲੈ ਲੈਣਾ ਚਾਹੀਦਾ। ਅੱਗੇ ਦਿੱਲੀ ਮਾਡਲ ਲਿਆਉਣਾ ਚਾਹੁੰਦੇ ਸੀ, ਹੁਣ ਪੰਜਾਬ ਮਾਡਲ ਦੇਣਾ ਚਾਹੁੰਦੇ। ਪੰਜਾਬ ਮਾਡਲ ਫਿਰ ਸਤਾਈ 'ਚ ਮਿਲ ਜੂ ਇਹਨਾਂ ਨੂੰ, ਉਹ ਫਿਰ ਗਾਂਹ ਲੋਕ ਉਹਨੂੰ ਸਤਾਈ 'ਚ ਕਰਨਗੇ। ਇਸ ਕਰਕੇ ਸਾਡੀਆਂ ਮੰਗਾਂ ਇਹਨਾਂ ਨੂੰ ਕਹਿਣਾ ਬਈ ਫੌਰਨ ਮੰਨ ਲੈਣਾ, ਤਾਂ ਅਸੀਂ ਜਿਹੜਾ ਧਰਨਾ ਪੱਕਾ ਜਾਊਗਾ। ਇਹ ਸੰਯੁਕਤ ਮੋਰਚੇ ਦਾ ਫੈਸਲਾ, ਸਾਡਾ ਇਕੱਲਿਆਂ ਦਾ ਫੈਸਲਾ ਨਹੀਂ। ਉਹ
ਇਹ ਸਾਰੀਆਂ ਸਾਰੀਆਂ ਜਥੇਬੰਦੀਆਂ ਮਤਲਬ ਰਲ ਕੇ?
ਸਾਰੀਆਂ ਜਥੇਬੰਦੀਆਂ ਰਲ ਕੇ ਜਾਣਗੀਆਂ, ਸਾਰਿਆਂ ਦਾ ਪ੍ਰੋਗਰਾਮ ਬਣਿਆ ਹੋਇਆ, ਮੀਟਿੰਗ ਹੋ ਗਿਆ ਸੰਯੁਕਤ ਮੋਰਚੇ ਦੀ, ਅਤੇ ਉੱਥੇ ਸਾਰੀਆਂ ਜਥੇਬੰਦੀਆਂ ਪਹੁੰਚਣਗੀਆਂ ਅਤੇ ਤਿਆਰੀਆਂ ਡਿਊਟੀਆਂ ਲੱਗ ਚੁੱਕੀਆਂ ਨੇ। ਕਿਹਨੇ ਲੰਗਰ ਬਣਾਉਣਾ, ਅਸੀਂ ਆਪਦੇ ਜਥੇਬੰਦੀ ਕੰਨੀਓ ਮੋਹਾਲੀ ਜ਼ਿਲ੍ਹੇ ਦੀ ਡਿਊਟੀ ਲੱਗ ਗਈ ਲੰਗਰ ਦੀ, ਬਾਕੀ ਸਾਰੀਆਂ ਗੱਲਾਂ ਡੋਡੀ ਜਿਹੜੇ ਟਰਾਂਸਪੋਰਟ ਦਾ ਉਹਦਾ ਵੀ ਲੱਗ ਗਿਆ, ਸਾਰਿਆਂ ਦੇ ਇੰਤਜ਼ਾਮ ਬਣ ਗਿਆ।
ਹੁਣ ਮਤਲਬ ਪੰਜ ਮਾਰਚ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਪੂਰੀ ਪਲ ਮਾਰਚ ਦੀ ਤਿਆਰੀ ਆ ਔਰ ਇਹਨੂੰ ਦੱਸਾਂਗੇ ਬਈ ਕਿਸਾਨਾਂ ਨਾਲ ਕਿਵੇਂ ਪੰਗਾ ਲਈਦਾ ਤੇ ਕਿਸਾਨ ਇੱਕ ਅੰਨਦਾਤਾ ਹੁੰਦਾ ਹੋਇਆ ਵੀ ਫੌਜ 'ਚ ਵੀ ਭਰਤੀ ਹੋ ਕੇ, ਅੱਜ ਸਾਡੇ 'ਚ ਫੌਜੀ ਵੀ ਆਏ ਨੇ, ਰਿਟਾਇਰ ਫੌਜੀ ਜਿੰਨੇ ਆਏ ਨੇ ਬਰਨਾਲਾ ਜ਼ਿਲ੍ਹੇ ਦੇ, ਪੰਜਾਬ ਦੇ ਅਹੁਦੇਦਾਰ, ਉਹ ਵੀ ਆਏ ਨੇ, ਉਹ ਵੀ ਸਾਡੇ ਨਾਲ ਜੁੜ ਗਏ ਨੇ। ਅਸੀਂ ਇਹਨੂੰ ਦੱਸਾਂਗੇ, ਕਿਸਾਨ ਖੇਤਾਂ 'ਚ ਮਰਦਾ ਤੇ ਸਾਡਾ ਜਿਹੜਾ ਫੌਜੀ ਆ ਉਹ ਬਾਰਡਰਾਂ 'ਤੇ ਮਰਦਾ। ਉਹਨਾਂ ਦੀ ਭਰਤੀ ਆ ਸਾਡੀ ਕਟਾਤੀ ਆ, ਸਾਨੂੰ ਬਾਰਡਰਾਂ 'ਤੇ ਵੇਚ ਦਿੰਦੇ ਨੇ। ਅਸੀਂ ਇਹਨਾਂ ਇਹਨੂੰ ਵੀ ਦੱਸਾਂਗੇ ਵੀ ਤੂੰ ਵੀ ਫੌਜ 'ਚ ਚਾਰ ਦਿਨ ਦਾ ਲਾ ਕੇ ਆ, ਤੈਨੂੰ ਪਤਾ ਲੱਗੇ।
ਲੱਗਦਾ ਜੀ ਪੰਜਾਬ ਸਰਕਾਰ ਕਹਿ ਰਹੀ ਅਸੀਂ ਕਿਸਾਨਾਂ ਦੇ ਹਿੱਤ ਵਿੱਚ ਹਾਂ, ਚਾਹੇ ਅਹ, ਕਹਿੰਦੇ ਕੋਈ ਵੀ ਗੱਲਬਾਤ ਦਾ ਦੌਰ ਹੋਵੇ ਅਸੀਂ ਕਰਨ ਨੂੰ ਤਿਆਰ ਹਾਂ, ਲੇਕਿਨ ਉਹ ਕਹਿੰਦੇ ਕੇਂਦਰ ਸਰਕਾਰ ਵੱਲ ਡਿਮਾਂਡਸ ਹੈਗੀਆਂ ਕਿਸਾਨਾਂ ਦੀਆਂ।
ਇਹ ਸਰਕਾਰਾਂ ਦੇ ਲਾਰੇ ਲੱਪੇ ਹੁੰਦੇ ਨੇ, ਜਿਵੇਂ ਕਿਸੇ ਲੈਣ ਦੇਣ ਬਣਿਆ ਉਹ ਵੀ ਲਾਰੇ ਲੱਪੇ ਲਾਈ ਜਾਂਦਾ, ਜਾਂ ਹੋਰ ਕੋਈ ਗੱਲਾਂ ਕੀ ਬੜੀਆਂ ਹੁੰਦੀਆਂ ਨੇ, ਉਹ ਵੀ ਲਾਰੇ ਲੱਪੇ ਹੁੰਦੇ ਨੇ। ਇਹ ਸਰਕਾਰਾਂ ਲਾਰੇ ਲੱਪੇ ਲਾਉਂਦੀਆਂ, ਦਿੰਦੀਆਂ ਕੁਝ ਨਹੀਂ ਗੀਆਂ, ਇਹ ਸਭ ਜਵਾਬ ਹੀ ਦਿਖਾਉਂਦੀਆਂ ਨੇ।
ਠੀਕ ਹੈ।